ਆਪ ਸਰਕਾਰ ਤੇ ਪਿੰਡ ਗੁਮਾਨਪੁਰਾ ਦੀ ਪੰਚਾਇਤ ਚੋਣਾਂ ਦੀ ਵੋਟਰ ਸੂਚੀ ਵਿੱਚੋਂ ਆਮ ਵੋਟਰਾਂ ਦੇ ਨਾਮ ਮਿਟਾਉਣ ਦਾ ਦੋਸ਼ ਹੈ। ਪਿੰਡ ਵਾਸੀਆਂ ਨੇ ਸਾਬਕਾ ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ, ਸਾਬਕਾ ਸਰਪੰਚ ਸੁਖਦੇਵ ਸਿੰਘ ਰਾਜੂ, ਜਸਵਿੰਦਰ ਸਿੰਘ, ਸਾਬਕਾ ਸਰਪੰਚ ਬੀਬੀ ਗੁਰਨਾਮ ਕੌਰ, ਕੁਲਵੰਤ ਸਿੰਘ ਸੋਨੂ ਦੀ ਅਗਵਾਈ ਹੇਠ ਪਿੰਡ ਦੀਆਂ 1000 ਦੇ ਕਰੀਬ ਵੋਟਾਂ ਕੱਟਣ ਦੇ ਆਮ ਆਦਮੀ ਪਾਰਟੀ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਵੀਰਵਾਰ ਨੂੰ ਡੀਸੀ ਦਫ਼ਤਰ ਦਾ ਘਿਰਾਓ ਕਰਨ ਅਤੇ ਉਹਨਾਂ ਦਾ ਵੋਟਰੀ ਅਧਿਕਾਰ ਖੋਹਣ ਲਈ ਸਰਕਾਰ ਖਿਲਾਫ ਮੋਰਚਾ ਖੋਲ੍ਹਣ ਦਾ ਐਲਾਨ ਕੀਤਾ। ਇਸ ਮੌਕੇ ਪਿੰਡ ਵਾਸੀ ਸੱਜਣ ਸਿੰਘ, ਗੁਰਜੰਟ ਸਿੰਘ, ਵਿਕਰਮਜੀਤ ਸਿੰਘ, ਹਰਜਿੰਦਰ ਸਿੰਘ ਤੇ ਹੋਰ ਪਿੰਡ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਨੂੰ ਦੇਖਦਿਆਂ ਸ਼ਾਹੀ ਹਮਲਾ ਕਰੇਗੀ, ਪੰਚਾਇਤੀ ਚੋਣਾਂ ਆ ਗਈਆਂ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਰਿਸ਼ਤੇਦਾਰਾਂ ਨੇ ਪਿੰਡ ਗੁਮਾਨਪੁਰਾ ਤੋਂ ਸਰਪੰਚ ਦੀ ਚੋਣ ਲੜੀ ਹੈ, ਜਿਸ ਨੂੰ ਜਿੱਤਣ ਲਈ ਹਲਕਾ ਵਿਧਾਇਕ ਹਰ ਤਰ੍ਹਾਂ ਦੇ ਹੱਥਕੰਡੇ ਵਰਤ ਰਹੇ ਹਨ। ਉਹਨਾਂ ਕਿਹਾ ਕਿ ਆਪ ਸਰਕਾਰ ਦੀ ਨਾਕਾਮੀ ਕਾਰਨ ਪਾਰਟੀ ਦੀ ਹਾਰ ਨੂੰ ਜਿੱਤ ਵਿੱਚ ਬਦਲਣ ਲਈ ਵਿਧਾਇਕ ਨੇ ਪਿੰਡ ਦੇ ਕਰੀਬ 1000 ਵੋਟਰਾਂ ਦੀ ਵੋਟਰ ਸੂਚੀ ਗਾਇਬ ਕਰ ਦਿੱਤੀ ਹੈ, ਜਿਸ ਕਾਰਨ ਪਿੰਡ ਦੇ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਤੋਂ ਵਾਂਝੇ ਰਹਿ ਗਏ ਹਨ। ਉਹਨਾਂ ਕਿਹਾ ਕਿ ਇਸ ਸੂਚੀ ਨੂੰ ਦਰੁਸਤ ਕਰਾਉਣ ਲਈ ਉਹ ਮੰਗਲਵਾਰ ਨੂੰ ਐਸਡੀਐਮ ਨੂੰ ਵੀ ਮਿਲੇ ਸਨ, ਪਰ ਉਹਨਾਂ ਨੇ ਵੀ ਉੱਪਰੋਂ ਦਬਾਅ ਹੋਣ ਦੀ ਗੱਲ ਕਰਕੇ ਕੁਰਸੀ ਛੱਡ ਦਿੱਤੀ। ਉਹਨਾਂ ਕਿਹਾ ਕਿ ਉਹ ਚੋਣ ਕਮਿਸ਼ਨਰ ਤੋਂ ਮੰਗ ਕਰਦੇ ਹਨ ਕਿ ਉਹਨਾਂ ਨੂੰ ਚੋਣਾਂ ਰੱਦ ਕਰਕੇ ਅਗਲੀ ਤਰੀਕ ਨਿਸ਼ਚਿਤ ਕੀਤੀ ਜਾਵੇ, ਜੋ ਵੋਟਰ ਸੂਚੀ ਵਿੱਚੋਂ ਹਟਾਏ ਗਏ ਵੋਟਰ ਨੇ ਉਹਨਾਂ ਨੂੰ ਉਹਨਾਂ ਦੀਆਂ ਵੋਟਾਂ ਦਾ ਅਧਿਕਾਰ ਦੇ ਦਿੱਤਾ ਜਾਵੇ, ਤਾਂ ਜੋ ਉਹ ਵੋਟ ਪਾ ਕੇ ਆਪਣਾ ਪਸੰਦੀਦਾ ਸਰਪੰਚ ਚੁਣ ਸਕਣ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਜੀ। ਮੇਰਾ ਪਿੰਡ ਗੁਮਾਨਪੁਰਾ ਜੀ। ਮੁਸ਼ਕਲਾਂ ਇਹ ਆ ਰਹੀਆਂ ਜੀ, 7 ਨੰਬਰ ਵਾਰਡ ਦੀ ਕੋਈ ਵੀ ਵੋਟ ਨਹੀਂ ਆਈ। ਦੋ ਚਾਰ ਵੋਟਾਂ ਆਈਆਂ ਵਾ ਤੇ ਮੈਨੂੰ ਪਿੰਡ ਵਾਲਿਆਂ ਨੇ ਜਾਂ ਵਾਰਡ ਵਾਲਿਆਂ ਨੇ ਸਰਬਸੰਮਤੀ ਨਾਲ ਮੈਨੂੰ ਮੈਂਬਰ ਚੁਣਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਲਿਸਟ ਵਿੱਚ ਸੂਚੀ ਵੇਖੀ ਤੇ ਉਹਦੇ ਵਿੱਚ ਕੋਈ ਵੋਟ ਨਹੀਂ ਹੈਗੀ ਕਿਸੇ ਦੀ। ਪਤਾ ਨਹੀਂ ਜੀ, ਇਸ ਦਾ ਕਾਰਨ ਨਹੀਂ ਕੋਈ ਲੱਭਣ ਡਿਆ ਜੀ। ਤੇ ਇਸ ਕਰਕੇ ਆਮ ਪਾਰਟੀ ਦਾ ਕਿ ਚੱਕਰ ਚੱਲਣ ਡਿਆ ਵਾ ਵੀ ਉਹਨਾਂ ਦੇ ਜਿਹੜਾ ਕੋਈ ਹੈਗਾ ਇੱਕ ਚਾਹਵਾਨ ਹੋਰ ਵੀ ਖਲੋਣ ਦਾ ਇਸ ਵਾਰਡ ਦੇ ਵਿੱਚੋਂ, ਉਸੇ ਦੀ ਸਿਰਫ ਇੱਕ ਵੋਟ ਆਈ ਆ ਵੀ ਉਹ ਮਤਲਬ ਆਪਣੇ ਕਾਗਜ਼ ਭਰ ਸਕੇ ਤੇ ਸਾਡਾ ਨਾ ਕੋਈ ਕਾਗਜ਼ ਭਰਨ ਦਾ ਰੁਖ ਹੈਗਾ, ਨਾ ਕੁਛ ਹੈਗਾ। ਤੇ ਬਾਕੀ ਪਿੰਡ ਵਾਲਿਆਂ ਵੱਲੋਂ ਜਾਂ ਵਾਰਡ ਵੱਲੋਂ ਕੋਈ ਕਸਰ ਨਹੀਂ ਹੈਗੀ। ਬਾਕੀ ਉਹਨਾਂ ਨੂੰ ਛੱਜੀ ਛੱਜੀ ਸ਼ਾਮ 'ਚ ਸਾਰੀ ਹੋਰ। ਹੁਣ ਸਾਡੀ ਮੰਗ ਇਹ ਆ ਵੀ ਜਾਂ ਤੇ ਸਾਡਾ ਇਲੈਕਸ਼ਨ ਜਿਹੜਾ ਵਾ ਇਹ ਗਾਂਹ ਕੀਤਾ ਜਾਵੇ ਜਾਂ ਕੁਛ ਕੀਤਾ ਜਾਵੇ, ਇਹਦਾ ਕੋਈ ਨਾ ਕੋਈ ਹੱਲ ਨਿਕਲਿਆ ਜਾਵੇ।
ਜਾਂ ਸਾਡੀ ਵੋਟਾਂ ਦਾ ਪਹਿਲਾਂ
ਜਾਂ ਕੋਈ ਸਾਡਾ ਵੋਟਾਂ ਦਾ ਪਤਾ ਲੱਗੇ ਵੀ ਮਤਲਬ ਇਹ ਕੌਣ ਕਰਨ ਵਾਲਾ ਜਾਂ ਕੀ ਕਿਵੇਂ ਹੋਈਆਂ ਵਾ ਵੋਟਾਂ ਦੇ। ਜਿਹੜੇ ਮਰੇ ਹੋਏ ਆ ਉਹਨਾਂ ਦੀਆਂ ਵੋਟਾਂ ਵਿੱਚ ਹੈਗੀਆਂ ਵਾ ਤੇ ਜਿਹੜੇ ਮੌਜੂਦਾ ਬੈਠੇ ਆ ਉਹਨਾਂ ਦੀ ਕਿਸੇ ਦੀ ਵੋਟ ਨਹੀਂ ਹੈਗੀ, ਨਾ ਸਾਡੇ ਪਰਿਵਾਰ ਦੀ ਹੈਗੀ ਕਿਸੇ ਦੀ, ਨਾ ਕਿਸੇ ਡੇਰੇ ਵਾਲੇ ਦੀ ਵੋਟ ਨਹੀਂ ਹੈਗੀ ਵਿੱਚ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਮੂਹ ਪਿੰਡ ਗੁਮਾਨਪੁਰਾ ਦੇ ਮੋਹਤਬਰ ਸੱਜਣ, ਪਿੰਡ ਦੇ ਵਿਅਕਤੀ, ਪਿੰਡ ਦੀ ਪੂਰੀ ਸਾਂਝ ਨਾਲ ਇਕੱਠੇ ਹੋਏ ਆ ਕਿ ਜੋ ਸਾਡੇ ਪਿੰਡ ਗੁਮਾਨਪੁਰੇ ਵਿੱਚ ਧੱਕਾ ਹੋਇਆ ਵਾ, ਜੋ ਪਿੰਡ ਦੀ 700-800 ਵੋਟ ਕਟਾਈ ਗਈ ਆ, ਸਿਰਫ ਕਟਾਈ ਆ ਤੇ ਝਾੜੂ ਦੀ ਸਰਕਾਰ ਨੇ ਕਟਾਈ ਆ, ਹੋਰ ਕਿਸੇ ਨੇ ਨਹੀਂ ਕਟਾਈ। ਸਾਡੇ ਪਿੰਡ ਅਕਾਲੀਆਂ ਨਾਲ ਵੀ ਸਾਡੀ ਬੜੀ ਸਾਂਝ ਆ, ਸਾਡੀ ਕਾਂਗਰਸ ਨਾਲ ਬੜੀ ਸਾਂਝ ਆ, ਸਾਡੀ ਕਾਮਰੇਡ ਪਰਿਵਾਰ ਨਾਲ ਵੀ ਬੜੀ ਸਾਂਝ ਆ। ਸਾਨੂੰ ਇਹ ਵੱਖ ਕਰਨ ਵਾਲੀ ਪਾਰਟੀ ਆ ਗਈ ਆ। ਸਾਨੂੰ ਇਸ ਪਾਰਟੀ ਤੋਂ ਖਤਰਾ ਵਾ। ਜੇ ਸਾਡੀ 700-800 ਵੋਟ ਕਟਾ ਸਕਦੇ ਆ, ਕੱਲ੍ਹ ਨੂੰ ਸਾਡੇ ਕਾਗਜ਼ ਵੀ ਰੱਦ ਕਰਾ ਸਕਦੇ ਆ। ਸਾਨੂੰ ਇਸ ਗੱਲ ਦਾ ਬਹੁਤ ਖਤਰਾ ਵਾ। ਇਹ ਸਰਕਾਰ ਨੇ ਸਾਡੇ ਪਿੰਡ ਦੇ ਪਿਆਰ ਨੂੰ, ਸਾਡੇ ਪਿੰਡ ਦੇ ਇਤਫਾਕ ਨੂੰ ਖੇਰੂ ਖੇਰੂ ਕਰਤਾ ਆ। ਇਹ ਆਪ ਤੇ ਤੀਲਾ ਤੀਲਾ ਇਹਨਾਂ ਹੋਣਾ ਵਾ, ਸਾਨੂੰ ਵੀ ਇਹ ਤੀਲਾ ਤੀਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡਾ ਸਖਤ ਵਿਰੋਧ ਆ ਜਸਵੀਰ ਸਿੰਘ ਐਮਐਲਏ ਤੇ। ਪਿੰਡ ਨੇ ਪੂਰਾ ਇਕੱਠਾ ਹੋ ਕੇ ਜਦੋਂ ਐਮਐਲਏ ਦੀ ਇਲੈਕਸ਼ਨ ਸੀ, ਇਹਨੂੰ ਐਮਐਲਏ ਦੀਆਂ ਵੋਟਾਂ ਪਾਈਆਂ। ਇਹਨੂੰ ਪਾਈਆਂ ਤਾਂ ਸੀ, ਚਲੋ ਸਾਡੇ ਇਲਾਕੇ ਦਾ ਐਮਐਲਏ ਆ, ਸਾਨੂੰ ਇਤਫਾਕ ਨਾਲ ਰੱਖੂਗਾ। ਪਰ ਅੱਜ ਜੋ ਅਸੀਂ ਵੇਖਣ ਡਏ ਆ, ਜੋ ਇਹਨਾਂ ਤੀਲ ਤੀਲ ਖਿਲਾਰ ਦਿੱਤੀ ਆ, ਉਹਦਾ ਸਾਨੂੰ ਸਖਤ ਵਿਰੋਧ ਆ। ਇਹ ਪਿੰਡ ਗੁਮਾਨਪੁਰੇ ਦੇ ਉੱਤੇ ਜੋ ਹੋਇਆ ਵਾ, ਉਹ ਬਹੁਤ ਨਿੰਦਣਯੋਗ ਕੀਤਾ ਆ, ਪਰ ਗੁਮਾਨਪੁਰੇ ਨੇ ਨਹੀਂ ਕੀਤਾ, ਇਹ ਆਮ ਪਾਰਟੀ ਸਰਕਾਰ ਨੇ ਕੀਤਾ ਵਾ। ਅਸੀਂ ਜੋ ਕੁਝ ਵੀ ਹੋਊਗਾ, ਸਾਡੇ ਪਿੰਡ ਦੀ ਇਲੈਕਸ਼ਨ ਰੱਦ ਹੋ ਜਾਏ, ਸਾਨੂੰ ਇਸ ਗੱਲ ਦਾ ਮਾਸਾ ਅਫਸੋਸ ਨਹੀਂਗਾ। ਇਲੈਕਸ਼ਨ ਰੱਦ ਕਰਕੇ ਜਿੰਨਾ ਵੀ ਟਾਈਮ ਪਾਊਗੀ ਸਰਕਾਰ, ਅਸੀਂ ਉਸ ਟਾਈਮ ਤੇ ਇਲੈਕਸ਼ਨ ਕਰਾਉਣ ਨੂੰ ਤਿਆਰ ਹਾਂ, ਪਰ ਇਹ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਜੀਂਦੇ ਬੰਦੇ ਨੂੰ ਵੋਟਾਂ ਤੋਂ ਵੱਖ ਕਰ ਦੇਣਾ, ਉਹਨਾਂ ਦੀਆਂ ਵੋਟਾਂ ਕਟਾ ਦੇਣੀਆਂ, ਇਹ ਸਭ ਤੋਂ ਨਿੰਦਣਯੋਗ ਗੱਲ ਆ। ਸਾਡੀ ਭਾਵੇਂ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਆ, ਫਿਰ ਵੀ ਸਾਡੀ ਅਪੀਲ ਆ ਵੀ ਸਾਨੂੰ ਇਸ ਤਰ੍ਹਾਂ ਜਿਹੜੀਆਂ ਵੋਟਾਂ ਵਾ, ਉਹ ਸਾਡੀਆਂ ਬਣਾਈਆਂ ਜਾਣ। ਮੁੜ ਤੋਂ ਜਿੰਨੀਆਂ ਵੋਟਾਂ ਕੱਟੀਆਂ, ਜਿੰਨੀਆਂ ਪਿਛਲੇ ਐਮਐਲਏ ਦੀ ਇਲੈਕਸ਼ਨ 'ਚ ਪਾਈਆਂ ਵਾ ਜਾਂ ਐਮਪੀ ਦੀ ਇਲੈਕਸ਼ਨ 'ਚ ਪਾਈਆਂ ਵਾ, ਸਾਡੀਆਂ ਵੋਟਾਂ ਬਹਾਲ ਕੀਤੀਆਂ ਜਾਣ ਤੇ ਗੁਮਾਨਪੁਰੇ ਦੀ ਅੱਜ ਤੋਂ ਇਸ ਇਲੈਕਸ਼ਨ ਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਈ ਜਾਵੇ। ਧੰਨਵਾਦ।
ਵੀ ਮੰਨ ਲਓ ਸਾਡਾ, ਮੇਰਾ ਨਾਮ ਅਮਨਦੀਪ ਸਿੰਘ ਜੀ, ਪਿੰਡ ਗੁਮਾਨਪੁਰਾ ਜੀ। ਮਸਲਾ ਆਪਣਾ ਆਇਓ, ਮੰਨ ਲਓ ਸਾਡੇ 7 ਨੰਬਰ ਵਾਰਡ 'ਚ ਇੱਕ ਸਾਡੇ ਡੇਰੇ ਪੈਂਦੇ ਆ ਰੰਧਾਵਿਆਂ ਦੇ, ਇੱਕ ਅਗਲੇ ਡੇਰੇ ਪੈਂਦੇ ਆ, ਇੱਕ ਪੈਂਦਾ ਬੱਗੇ ਵਾਲੀ ਵਾਰਡ। ਇਹਨਾਂ 'ਚ ਮੰਨ ਲਓ 64 ਵੋਟਾਂ ਆਉਂਦੀਆਂ ਤੇ ਬਾਕੀ ਸਾਡੀ ਮੰਨ ਲਓ ਵੋਟ ਕਿੱਥੇ ਗਈ ਜੀ? ਇਹ ਅਸੀਂ ਪੁੱਛਣਾ ਚਾਹੁੰਦੇ ਵੀ ਅਸੀਂ ਪਿੰਡ 'ਚ ਨਹੀਂ ਰਹਿੰਦੇ। ਆਹ ਵੋਟ ਦਾ ਸਾਨੂੰ ਕੋਈ ਦੱਸੇ ਕਿ ਕੀ ਕਰਨਾ। ਅਸੀਂ ਮੰਨ ਲਓ ਹਰ ਕਿਸੇ ਨੂੰ, ਤੁਹਾਨੂੰ ਵੀ ਅਧਿਕਾਰ ਹੈਗਾ, ਮੈਨੂੰ ਵੀ ਅਧਿਕਾਰ ਹੈਗਾ ਪੁੱਛ। ਸਾਡੇ ਪਿੰਡ ਦੀ ਵੋਟ ਉਹਦਾ 45-4600 ਵੋਟ ਆ ਜੀ, ਤੇ 2400 ਕੁਛ ਵੋਟਾਂ ਆਉਂਦੀਆਂ ਜੀ, ਬਾਕੀ ਵੋਟ ਕਿੱਥੇ ਗਈ ਜੀ?
ਅਸੀਂ ਕੱਲ੍ਹ ਅਫਸਰਾਂ ਕੋਲ ਵੀ ਗਏ ਆ, ਅਫਸਰਾਂ ਨੇ ਕੋਈ ਨਹੀਂ, ਇਧਰੋਂ ਪੱਲਾ ਝਾੜ ਕੇ ਦੱਸਤਾ ਵੀ ਇਹਦੇ ਸਾਡੇ ਅਸੀਂ ਕੁਝ ਨਹੀਂ ਕਰ ਸਕਦੇ। ਤੇ ਆਹ ਮੰਨ ਲਓ ਹੁਣ ਸਾਡੇ ਕਿਹੜੇ ਆ ਵੀਰ ਭਰਾ ਨਾਲ ਆਏ ਆ, ਸਾਰੇ ਬੰਦੇ ਆਏ ਆ, ਕਿਸੇ ਦੀ ਵੋਟ ਨਹੀਂ ਹੈਗੀ। ਹੁਣ ਇਹਨਾਂ ਨੂੰ ਪੁੱਛ ਸਕਦੇ ਤੁਸੀਂ, ਇਹਨਾਂ ਦੀ ਵੋਟ ਨਹੀਂ ਹੈਗੀ। ਤੇ ਮੰਨ ਲਓ ਆਪਾਂ ਪਹਿਲੀਆਂ ਵੋਟਾਂ 6 ਮਹੀਨੇ ਹੋਏ ਵੋਟਾਂ ਪਾਈਆਂ ਨੂੰ, 6 ਮਹੀਨੇ 6 ਵੋਟਾਂ ਹੁਣ ਮੰਨ ਲਓ ਐਮਐਲਏ ਸਾਹਿਬ ਹੀ ਕਟਾ ਸਕਦੇ, ਫਿਰ ਹੋਰ ਕੌਣ ਕਟਾ ਸਕਦਾ ਜੀ? ਮੰਨ ਲਓ ਡਾਕਟਰ ਜਸਬੀਰ ਜਾਂ ਮੌਕੇ ਦੇ ਐਮਐਲਏ ਤੇ ਆਹੋ ਹੀ ਆ, ਫਿਰ ਆਹੋ ਕਟਾਉਣਗੇ, ਹੋਰ ਵੋਟ ਕੌਣ ਕਟਾ ਲੂ? ਤੁਸੀਂ ਮੈਂ ਤੇ ਵੋਟ ਕਟਾ ਹੀ ਨਹੀਂ ਸਕਦੇ ਜੀ। ਹੁਣ ਅੱਗੇ ਅਸੀਂ ਫਿਰ ਆਹੋ ਚਾਹੁੰਦੇ, ਜੇ ਮੰਨ ਲਓ ਐਰਕੀ ਵੋਟਾਂ ਅਸੀਂ ਨਹੀਂ ਸਾਡੀਆਂ ਪੈਣੀਆਂ, ਸਾਡੀ ਆ ਦੋਵਾਂ ਪੱਤੀਆਂ ਦੀ ਕਿਹੜੀ ਇਲੈਕਸ਼ਨ, ਇੱਕ ਇਲੈਕਸ਼ਨ ਵੀ ਚਲੋ ਉਹਦੇ ਨਾਲ ਨਹੀਂ ਹੋਣ ਦੇਣੀ, ਠੀਕ ਹੈ ਨਾ? ਸਾਡੀ ਕਿਹੜੀ ਆ ਦੋ ਪੱਤੀਆਂ, ਇੱਕ 7 ਨੰਬਰ ਆ ਪੰਚਾਇਤ ਵੱਖਰੀ ਕਰ ਦਿਓ। ਬਿਲਕੁਲ ਨਹੀਂ ਹੋਣੀ ਨਹੀਂ ਜੀ, ਕੁਛ ਨਹੀਂ ਹੋਣਾ। ਜੇ ਮੰਨ ਲਓ ਉਦੋਂ ਦੀ ਨਹੀਂ ਹੋਈ ਤੇ ਕੱਲ੍ਹ ਦਾ ਕੀ ਹੋਣਾ? ਤੇ ਕਾਗਜ਼ ਉਹ ਮਿਲਨੇ ਆਪਾਂ ਨੂੰ, ਚੋਣ ਨਿਸ਼ਾਨ ਮਿਲ ਜਾਣੇ, ਹੁਣ ਕੁਛ ਨਹੀਂ ਹੋਣਾ ਜੀ। ਬਿਲਕੁਲ ਬਿਲਕੁਲ। ਮੰਨ ਲਓ ਹੁਣ ਅਸੀਂ ਵੋਟ ਕਿੱਥੇ ਪਾਉਣੀ, ਅਸੀਂ ਕਿਹਨੂੰ ਕਵਾਂਗੇ ਵੀ ਸਾਡੀ ਮੰਨ ਲਓ 500-600 ਵੋਟ ਹੈ ਉਹ ਦੋਵਾਂ ਪੱਤੀਆਂ ਦੀ, ਤੇ ਹੁਣ ਅਸੀਂ ਕਿਹਨੂੰ ਕਵਾਂਗੇ ਵੋਟ ਪਾਉਣੀ? ਸਾਡਾ ਤੇ ਕੋਈ ਹੈਗਾ ਨਹੀਂ, ਅਸੀਂ ਤੇ ਮੰਨ ਲਓ ਨਾ ਰਹਿ ਗਏ ਉਧਰ ਦੇ ਨਾ ਉਧਰ ਦੇ, ਅਸੀਂ ਤੇ ਹਿਸਾਬ ਨਾਲ ਵੀ ਮੰਨ ਲਓ ਹਿੰਦੁਸਤਾਨ 'ਚ ਹੀ ਨਹੀਂ ਆ। ਮੈਂ ਹੀ ਕਹਿੰਦੇ ਵੀ ਇਲੈਕਸ਼ਨ ਬਿਲਕੁਲ ਨਹੀਂ ਹੋਣੀ ਚਾਹੀਦੀ, ਇਲੈਕਸ਼ਨ ਹੋਵੇ ਸਹਿਮਤੀ ਨਾਲ ਹੋਵੇ, ਵੀ ਮੰਨ ਲਓ ਹਾਰ ਜਿੱਤ ਬਣੀ ਆ, ਜੇ ਤੁਹਾਡੀਆਂ ਵੋਟਾਂ ਹੈਗੀਆਂ ਤੁਸੀਂ ਜਿੱਤਦੇ, ਆਪਾਂ ਕੋਈ ਇਹਨਾਂ ਦਾ ਵੀ ਜੇ ਵੋਟਾਂ ਨਾਲ ਜਿਹੜਾ ਜਿੱਤ ਗਿਆ ਠੀਕ ਹੀ ਠੀਕ ਆ। ਵੀ ਮੰਨ ਲਓ ਸਾਡੀਆਂ ਹੀ ਵੋਟਾਂ ਹੁਣ ਪੈਂਦੀਆਂ ਕਿਸੇ ਨੂੰ ਨਹੀਂ ਪੈਂਦੀਆਂ, ਉਹ ਅਗਲੀ ਗੱਲ ਹੁੰਦੀ ਆ, ਬਿਲਕੁਲ ਸਹੀ ਆ ਨਹੀਂ ਜੀ? ਤੇ ਮੰਨ ਲਓ ਤੁਸੀਂ ਐਦਾਂ ਕਰਕੇ ਸਾਰੀ ਵੋਟ ਹੀ ਕਟਾਤੀ ਤੇ ਹੁਣ ਅਸੀਂ ਕਿਹੜੇ ਬੰਨੇ ਰਹਿ ਗਏ ਜੀ? ਬਿਲਕੁਲ ਠੀਕ ਹੈ ਜੀ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਰਮਨ ਬਖਸ਼ੀ ਆ। ਸਾਡਾ ਜੇ ਪਿੰਡ ਗਮਾਨਪੁਰੇ 'ਚ ਅਸੀਂ ਸਾਰੇ ਇਕੱਠੇ ਹੋਏ ਆ, ਕਿਉਂਕਿ ਗਮਾਨਪੁਰਾ ਪਿੰਡ ਜਿਹੜਾ ਆ ਸਾਡੇ ਸ਼ਹਿਰ ਦੇ ਬਿਲਕੁਲ ਲਾਗੇ ਤੇ ਸਭ ਤੋਂ ਵੱਡਾ ਪਿੰਡ ਆ। ਇਸ ਜਿੰਨੀਆਂ ਵੀ ਸਰਕਾਰਾਂ ਆਈਆਂ ਇੱਥੇ ਇਲੈਕਸ਼ਨ ਜਿਹੜੀ ਆ ਹਮੇਸ਼ਾ ਵੋਟ ਦੇ ਨਾਲ ਹੁੰਦੀ ਰਹੀ ਆ, ਵੋਟ ਦਾ ਹੱਕ ਜਿਹੜਾ ਸਾਰੇ ਯੂਜ਼ ਕਰਦੇ ਰਹੇ ਤੇ ਆਪਣਾ ਵੱਖਰੀਆਂ ਵੱਖਰੀਆਂ ਸਰਕਾਰਾਂ 'ਚ ਵੱਖਰੀਆਂ ਵੱਖਰੇ ਸਰਪੰਚ ਬਣਾਉਂਦੇ ਰਹੇ ਆ ਤੇ ਪਿੰਡ ਦੀ ਜਿਹੜੀ ਤਰੱਕੀ ਆ ਲਗਾਤਾਰ ਲੀਹਾਂ ਤੇ ਰਹੀ ਆ। ਪਰ ਇਸ ਸਰਕਾਰ ਦੇ ਵਿੱਚ ਜਿਹੜੀ ਲਿਸਟ ਆਈ ਆ ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ। ਇੱਕ ਫਿਰਕਾ ਜਿਹੜਾ ਭਾਈਚਾਰਕ ਸਾਂਝ ਆ ਉਹਦੇ 'ਚ ਫਰਕ ਪਾਇਆ ਗਿਆ। ਲਗਭਗ ਪਿੰਡ ਦੀਆਂ 600-700 ਵੋਟ, ਭਾਵ ਕਹਿਣ ਦਾ ਵੀ ਪਿਛਲੀ ਜਿਹੜੀ VOTING list ਸੀ ਸਰਪੰਚੀ ਵਾਲੀ ਜਾਂ ਐਮਪੀ ਵਾਲੀ ਉਹਦੇ ਤੋਂ 600 ਵੋਟ ਘੱਟ ਆ ਤੇ ਜਿਹੜੀਆਂ ਨਵੀਆਂ ਵੋਟਾਂ ਗਿਣ ਲਈਆਂ ਜਾਣ ਤੇ 700 750 ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ, ਜਿਹਦੇ ਨਾਲ ਜਿੱਥੇ ਫਿਰਕਿਆਂ 'ਚ ਫਰਕ ਪਿਆ ਆ ਉੱਥੇ ਜਿਹੜਾ ਇੱਕ ਗਰੀਬ ਕੋਲ ਵੋਟ ਦਾ ਹੱਕ ਆ, ਜਿਹੜੀ ਮੁੱਖ ਮੰਤਰੀ ਵੀ ਬਣਾਉਂਦੀ ਆ, ਪ੍ਰਧਾਨ ਮੰਤਰੀ ਵੀ ਬਣਾਉਂਦੀ ਆ ਤੇ ਸਰਪੰਚ ਵੀ ਬਣਾਉਂਦੀ ਆ, ਉਹਨਾਂ ਤੋਂ ਉਹਨਾਂ ਦੇ ਹੱਕ ਤੋਂ ਵਾਂਝੇ ਕਰਤਾ ਗਿਆ। ਤੇ ਉਹਦੇ ਨਾਲ ਨਾਲ ਜਿਹੜੀ ਮੌਜੂਦਾ ਸਰਕਾਰ ਆ, ਇਸ ਸਰਕਾਰ ਨੇ ਇੱਕ ਸੋਚੀ ਸਮਝੀ ਸਕੀਮ ਦੇ ਤਹਿਤ, ਕਿਉਂਕਿ ਕੱਲ ਸਾਡੇ ਨੁਮਾਇੰਦੇ ਪਿੰਡ ਦੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਸੀਗੇ, ਉੱਥੇ ਡੀਸੀ ਸਾਹਿਬ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਜਿਸ ਤਰੀਕੇ ਦਾ ਪ੍ਰਸ਼ਾਸਨ ਦਾ ਜਵਾਬ ਸੀ, ਖਾਸ ਕਰਕੇ ਐਸਡੀਐਮ ਸਾਹਿਬ ਦਾ ਵੀ ਜਾਓ ਜਿੱਥੇ ਮਰਜ਼ੀ ਭੱਜ ਲਓ, ਜ਼ੋਰ ਲਾ ਲਓ, ਉੱਤੋਂ ਹੁਕਮ ਆ, ਜੋ ਵੋਟਾਂ ਦੀ ਲਿਸਟ ਆ ਗਈ ਇਹੋ ਹੀ ਰਹੂਗੀ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਇਹ ਕਿਸੇ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਆ, ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਗੁਮਾਨਪੁਰਾ ਇੱਕ ਇਤਿਹਾਸਕ ਪਿੰਡ ਆ। ਇੱਥੋਂ ਬੜੇ ਬੜੇ ਲੀਡਰ ਵੀ ਨਿਕਲੇ ਤੇ ਸੰਘਰਸ਼ ਵੀ ਬੜੇ ਬੜੇ ਨਿਕਲੇ ਆ। ਇਹਦਾ ਜਿਹੜਾ ਜਵਾਬ ਆ, ਉਹਨਾਂ ਨੂੰ ਇੱਟ ਦਾ ਪੱਥਰ ਨਾਲ ਦਿੱਤਾ ਜਾਊਗਾ। ਸਾਡੇ ਸਾਰੇ ਪਿੰਡ ਵਾਲੇ ਇਕੱਠੇ ਆ, ਭਾਵੇਂ ਕਿਸੇ ਜ਼ਾਤ ਦੇ ਆ, ਕਿਸੇ ਪੋਲੀਟੀਕਲ ਪਾਰਟੀ ਦੇ ਆ, ਸਾਰੇ ਧਰਮਾਂ ਦੇ ਲੋਕ ਇਕੱਠੇ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦਾ ਇੱਕ ਬਹੁਤ ਵੱਡਾ ਸੰਘਰਸ਼ ਵੀ ਵਿੱਢਾਂਗੇ। ਉਹਦੇ ਨਾਲ ਨਾਲ ਜਿਸ ਸੋਚ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੁੱਟਣ ਦੀ ਸੋਚ ਨਾਲ ਜਾਂ ਕਿਸੇ ਮਾੜੇ ਬੰਦੇ ਨੂੰ ਸਰਪੰਚ ਬਣਾਉਣ ਦੀ ਨੀਤ ਨਾਲ ਇਹ ਕੀਤਾ ਆ, ਉਹਦਾ ਜਵਾਬ ਵੀ ਦਾਂਗੇ।
ਇੱਕ ਲੋਲੀਪੌਪ ਵੀ ਦਿੱਤਾ ਗਿਆ ਜੀ, 5 ਲੱਖ ਦਿੱਤਾ ਜਾਊ ਸਰਪੰਚ।
ਵੇਖੋ, ਸਾਰੇ ਲੋਲੀਪੌਪ ਆ, ਤੁਹਾਨੂੰ ਵੇਖ ਹੀ ਰਿਹਾ ਜਿਹੜੀ ਇੱਕ ਬੰਨੇ ਜਿਹੜੀ ਵੋਟ ਆ, ਵੋਟਾਂ ਦਾ ਜਿਹੜਾ ਸਰਪੰਚੀਆਂ ਦੀ ਤੁਸੀਂ ਵੇਖ ਲਈ, ਕਿਤੇ 60 ਲੱਖ ਦੀ ਸਰਪੰਚੀ ਆ, ਕਿਤੇ 2 ਕਰੋੜ ਦੀ ਸਰਪੰਚੀ ਆ। ਉੱਥੇ ਲੋਕਤੰਤਰ ਦੀ ਜਿਹੜੀ ਭਾਵਨਾ ਜਾਂ ਜਿਹੜੀ ਪਿੰਡ ਦਾ ਸਰਪੰਚ ਬਣਾਉਣ ਦੀ ਭਾਵਨਾ ਜਾਂ ਕੋਈ ਗਰੀਬ ਦਾ ਜਿਹੜਾ ਇਲੈਕਸ਼ਨ ਜਿੱਤਣ ਵਾਲੀ ਭਾਵਨਾ, ਉਹ ਲਗਭਗ ਖਤਮ ਕਰ ਦਿੱਤੀ ਗਈ ਆ। ਭਗਵੰਤ ਮਾਨ ਦੇ ਲੋਲੀਪੌਪ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ। ਸਾਡੇ ਪਿੰਡ ਨੂੰ ਜਿਹੜਾ ਉਹਨੇ 700 ਵੋਟ ਦਾ ਲੋਲੀਪੌਪ ਦਿੱਤਾ, ਉਹਦਾ ਅਸੀਂ ਜਵਾਬ ਉਹਨੂੰ ਜ਼ਰੂਰ ਦਾਂਗੇ। ਭਾਵੇਂ ਅਸੀਂ ਇੰਡੀਆ ਗੇਟ ਤੇ ਜਾਈਏ, ਭਾਵੇਂ ਅਸੀਂ ਵਾਹਗੇ ਬਾਰਡਰ ਵਾਲਾ ਸੜਕ ਜਾਮ ਕਰੀਏ, ਕੋਈ ਨਾ ਕੋਈ ਅਸੀਂ ਉਹਨੂੰ ਜਵਾਬ ਜ਼ਰੂਰ ਦਾਂਗੇ।
ਬਖਸ਼ੀ ਸਾਹਿਬ, ਇੱਕ ਦਿਨ ਰਹਿ ਗਿਆ ਸਿਰਫ ਹੁਣ।
ਵੇਖੋ, ਸਾਡੇ ਇਸ ਇਲਾਕੇ ਦਾ ਐਮਐਲਏ ਜਸਬੀਰ ਸਿੰਘ ਆ, ਉਹ ਨਾ ਹੋਇਆਂ ਵਰਗਾ। ਅੱਜ ਤੱਕ ਉਹਨੇ ਉਹ ਕੰਮ ਕੀਤੇ ਸਾਡੇ ਹਲਕੇ 'ਚ ਪਿਛਲੇ 2.5 ਸਾਲਾਂ 'ਚ ਜਿਹੜੇ ਇਸ ਇਲਾਕੇ 'ਚ ਕਦੀ ਨਹੀਂ ਹੋਏ। ਉਹ ਭਾਈਚਾਰਕ ਸਾਂਝ ਨੂੰ ਲੈ ਕੇ ਥਾਣਿਆਂ ਦੇ ਵਿੱਚ ਜਿਸ ਤਰੀਕੇ ਦਾ ਹੋ ਰਿਹਾ ਜਾਂ ਇਲਾਕੇ 'ਚ ਪਟਵਾਰੀਆਂ ਦੇ ਲੈਵਲ ਤੇ ਜਿਸ ਤਰੀਕੇ ਨਾਲ ਮਾਲਕੀਆਂ ਦੀ ਤਬਦੀਲੀ ਹੋ ਰਹੀ ਆ, ਉਹਦਾ ਇੱਕ ਨਵਾਂ ਨਮੂਨਾ ਉਹਨਾਂ ਨੇ ਦੇ ਦਿੱਤਾ ਵੀ ਜਿਹੜੇ ਸਰਪੰਚੀ ਦੇ ਵਿੱਚ ਲਗਭਗ 700-800 ਵੋਟ ਜਿਹੜੀ ਉਹਨਾਂ ਕਟਾਤੀ ਆ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉਹਨੂੰ ਚੁਣਿਆ ਸੀ, ਉਹਨਾਂ ਦੇ ਹੱਕ ਤੋਂ ਉਹਨਾਂ ਨੂੰ ਪਰੇ ਕਰਤਾ। ਤੇ ਉਹਦੇ ਨਾਲ ਨਾਲ ਸਭ ਤੋਂ ਵੱਡੀ ਸਾਨੂੰ ਜਿਸ ਗੱਲ ਦਾ ਡਰ ਆ ਕਿ ਭਾਈਚਾਰਕ ਸਾਂਝ, ਫਿਰਕਿਆਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ, ਮੇਰਾ ਨਾਮ ਜੀ ਨੀਤਪਾਲ ਸਿੰਘ ਆ, ਪਿੰਡ ਗੁਮਾਨਪੁਰਾ ਔਰ ਮੌਜੂਦਾ ਮੈਂਬਰ ਪੰਚਾਇਤ ਆ ਮੈਂ। ਔਰ ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਡਾਕਟਰ ਜਸਬੀਰ ਨੇ। ਇਹਨੇ ਇਸੇ ਪੱਖ ਤੇ ਆਪਣੇ ਲੈਵਲ ਦੇ ਵਿੱਚ, ਆਪਣੇ ਐਮਐਲਏ ਦੇ ਵਿੱਚ ਇਹ ਆਪਣੇ ਰਿਸ਼ਤੇਦਾਰਾਂ ਨੂੰ ਇੱਥੋਂ ਇਲੈਕਸ਼ਨ ਲੜਾ ਰਿਹਾ ਹੈ ਔਰ ਇਹ ਚਾਹੁੰਦਾ ਹੈ ਕਿ ਅਸੀਂ ਧੱਕੇ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਸਰਪੰਚ ਬਣਾ ਲਈਏ, ਪਰ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਅਸੀਂ ਵੀ ਇਲੈਕਸ਼ਨ ਲੜਨ ਦੇ ਹੱਕਦਾਰ ਹਾਂ ਔਰ ਸਾਡੇ ਸਾਰੇ ਹੀ ਪਰਿਵਾਰ ਦੀ VOTING ਜਿਹੜੀ ਆ ਕੱਟੀ ਗਈ ਆ। ਅਸੀਂ ਇਹਦਾ ਵਿਰੋਧ ਬਹੁਤ ਹੀ ਜ਼ਬਰਦਸਤ ਕਰਾਂਗੇ ਔਰ ਇਸ ਐਮਐਲਏ ਨੂੰ ਇਸ ਗੱਲ ਦਾ ਜਵਾਬ ਦੇਵਾਂਗੇ ਠੋਕ ਕੇ ਵੀ ਸਾਡਾ ਭਾਈਚਾਰਾ ਜਿਹੜਾ ਪਿੰਡ ਸਾਰਾ ਇਕੱਠਾ ਹੋਇਆ ਹੈ, ਸਾਡੀ 700-800 ਵੋਟ ਇਹਨਾਂ ਕੱਟ ਕੇ ਤੇ ਅਸੀਂ ਧੱਕੇ ਨਾਲ ਇਹਨੂੰ ਨਹੀਂ ਹੋਣ ਦੇਵਾਂਗੇ। ਸਾਨੂੰ ਡਰ ਆ ਵੀ ਜਿਹੜੇ ਸਾਡੇ ਭੈਣ ਭਰਾਵਾਂ ਨੇ ਕਾਗਜ਼ ਭਰੇ ਆ, ਇਹ ਚਾਹੂਗਾ ਵੀ ਇਹਨਾਂ ਦੇ ਕਾਗਜ਼ ਵੀ ਰੱਦ ਕੀਤੇ ਜਾਣ। ਅਗਰ ਜੇ ਸਾਡੇ ਪਿੰਡ ਨਾਲ ਧੱਕਾ ਕਰ ਸਕਦਾ ਤੇ ਕੱਲ੍ਹ ਨੂੰ ਧੱਕੇ ਨਾਲ ਸਰਪੰਚ ਬਣਾ ਕੇ ਸਾਡੇ ਭੈਣ ਭਰਾਵਾਂ ਤੇ ਨਜਾਇਜ਼ ਪਰਚੇ ਵੀ ਹੋ ਸਕਦੇ ਆ। ਇਨਸਾਫ ਚਾਹੀਦਾ ਹੈ। ਇਸ ਇਨਸਾਫ ਵਾਸਤੇ ਸਾਨੂੰ ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਕੋਈ ਚੱਕਾ ਜਾਮ ਕਰਨਾ ਪਵੇ, ਅਸੀਂ ਕਰਾਂਗੇ। ਸਾਨੂੰ ਇਸ ਗੱਲ ਦਾ ਬਹੁਤ ਵਿਰੋਧ ਹੈ ਜੀ।